ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਣੇ ਕੋਲ 1804 ਈਸਵੀ ਦਾ ਇੱਕ ਸਿੱਕਾ ਵਾ, ਜਿਹਦੇ ਤੇ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਬਣੀ ਆ, ਫੋਟੋ ਬਣੀ ਆ, ਉਹ ਤੁਹਾਨੂੰ ਵਿਖਾਉਣੇ ਆ। ਤੇ ਇੱਕ ਹੈਗਾ ਵਾ 1880 ਈਸਵੀ ਦਾ, ਉਹਦੇ ਤੇ ਕੁਈਨ ਵਿਕਟੋਰੀਆ ਦੀ ਤਸਵੀਰ ਆ। ਉਹ ਤੁਹਾਨੂੰ ਦੋਵੇਂ ਵਿਖਾਉਣੇ ਆਪਾਂ। ਆਹ ਵੇਖੋ ਜੀ, ਗੁਰੂ ਨਾਨਕ ਦੇਵ ਜੀ ਨਾਲ ਭਾਈ ਬਾਲਾ ਜੀ, ਮਰਦਾਨਾ ਜੀ ਦੀ ਤਸਵੀਰ ਆ। ਇਹ ਤੁਹਾਨੂੰ ਵਿਖਾਉਣੇ ਆਪਾਂ। ਇਹ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ, ਦੂਸਰੇ ਪਾਸੇ ਗੁਰੂ ਨਾਨਕ ਦੇਵ ਜੀ ਹਨ ਇਕੱਲੇ ਇਸੇ ਸਿੱਕੇ ਤੇ। ਇਹ ਆਪਾਂ ਜਿਹੜਾ ਸਿੱਕਾ ਵਾ, ਇਹਨੂੰ ਸੇਲ ਕਰਨਾ ਵਾ, ਆਪਾਂ ਵੇਚਣਾ ਵਾ ਇਹ। ਤੇ ਇਹ OLX ਤੇ ਪਾਇਆ ਸੀ, ਇਹਦੀ ਕੀਮਤ ਲੱਗੀ ਹੋਈ ਆ, ਪਰ ਇਹਦੀ ਕੀਮਤ ਜਿਹੜੀ ਸਹੀ ਲੱਗਣੀ ਚਾਹੀਦੀ ਐ ਇਹਨਾਂ ਸਿੱਕਿਆਂ ਦੀ। ਇਸ ਕਰਕੇ ਅਸੀਂ ਇਹ ਵੀਡੀਓ ਰਾਹੀਂ ਤੁਹਾਨੂੰ ਦੱਸਣਾ ਚਾਹੁੰਦੇ ਤੇ ਦੁਬਾਰਾ ਇਹਦੀ ਵੀਡੀਓ ਬਣਾਵਾਂਗੇ। ਜਿਸ ਵੀਰ ਕੋਲ ਇਹ ਸਿੱਕੇ ਹਨ, ਉਹਦੇ ਨਾਲ ਆਪਾਂ ਬਹਿ ਕੇ ਬਣਾਵਾਂਗੇ, ਉਹ ਵੀ ਵੀਡੀਓ ਪਾਵਾਂਗੇ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਆਹ ਦੂਸਰਾ ਸਿੱਕਾ ਵਾ ਆਪਣੇ ਕੋਲ, ਜਿਹਦੇ ਤੇ ਇਹ 1880 ਈਸਵੀ ਦਾ ਵਾ, ਜਿਹਦੇ ਤੇ ਕੁਈਨ ਵਿਕਟੋਰੀਆ ਦੀ ਜਿਹੜੀ ਫੋਟੋ ਹੈਗੀ ਆ, ਕੁਈਨ ਵਿਕਟੋਰੀਆ ਦੀ, ਇਹ 1880 ਦੀ ਆ। ਤੇ ਇਹਦਾ ਦੂਸਰਾ ਪਾਸਾ ਵਿਖਾ ਦਿੰਨੇ ਤੁਹਾਨੂੰ। ਇਹ 1 ਰੁਪਈਆ। ਤੇ ਜਿਹੜਾ ਗੁਰੂ ਨਾਨਕ ਦੇਵ ਜੀ ਵਾਲਾ ਸਿੱਕਾ ਸੀ, ਉਹਦੇ ਤੇ ਸਤ ਕਰਤਾਰ ਲਿਖਿਆ ਸੀ, ਉਹ ਵੀ ਉਹ ਚਾਂਦੀ ਦਾ ਹੈਗਾ ਵਾ। ਇਹ ਸਿੱਕਾ ਜਿਹੜਾ ਮੇਰੇ ਹਿਸਾਬ ਨਾਲ ਗਿਲਟ ਦਾ ਵਾ, ਜਿਵੇਂ ਕਿ ਹੁਣ ਸਿੱਕੇ ਚੱਲਦੇ ਆ। ਵੇਖ ਲਿਆ ਤੁਸੀਂ। ਇਹ ਆਪਾਂ ਤੁਹਾਨੂੰ ਫੋਟੋ ਮਤਲਬ ਉੱਪਰ ਵੀ ਪਾ ਦਾਂਗੇ ਇਹਦੇ ਤੇ ਐਡਿਟ ਕਰਕੇ ਵੀਡੀਓ ਤੇ। ਇਸ ਤਰੀਕੇ ਨਾਲ ਵੀ ਆਪਾਂ ਤੁਹਾਨੂੰ ਵਿਖਾਤੀਆਂ ਵਾ। ਇਹ ਜਿਹੜੇ ਵੀਰ ਕੋਲ ਹੈਗੇ ਆ, ਉਹਨੇ OLX ਤੇ ਪਾਏ ਸੀ ਤੇ ਬਾਹਰ ਦਾ ਕੋਈ ਵਿਦੇਸ਼ੀ ਵੀਰ ਆ, ਉਹਨੇ ਇਹਦਾ ਰੇਟ ਲਾਇਆ ਹੋਇਆ ਵਾ, ਪਰ ਉਹ ਰੇਟ ਤੁਹਾਨੂੰ ਉਦੋਂ ਦੱਸਾਂਗੇ ਤੇ ਨਾਲ ਉਹਦੀਆਂ ਜਿਹੜੀਆਂ ਸਟੇਟਮੈਂਟਾਂ ਆਈਆਂ, ਉਹ ਵੀ ਵਿਖਾਵਾਂਗੇ ਉਹਦੇ ਮੋਬਾਈਲ ਤੇ, ਜੋ ਵੀ ਉਹਦੇ ਨਾਲ ਗੱਲਬਾਤ ਹੋਈ ਆ, ਮਤਲਬ WhatsApp ਤੇ ਵੀ ਜੋ ਉਦੋਂ ਗੱਲਬਾਤ ਉਹਦੀ ਹੋਈ ਆ, ਉਹ ਵੀ ਤੁਹਾਨੂੰ ਵਿਖਾ ਦਿਆਂਗੇ। ਬਾਕੀ ਇਹਦਾ ਵੱਧ ਤੋਂ ਵੱਧ ਸ਼ੇਅਰ ਕਰੋ। ਪੁਰਾਤਨ ਆਪਣਾ ਜਿਹੜਾ ਚੱਲਦਾ ਰਿਹਾ ਵਾ ਸਿੱਕਾ ਗੁਰੂ ਨਾਨਕ ਦੇਵ ਜੀ ਦਾ, ਇਹ ਮੇਰੇ ਹਿਸਾਬ ਨਾਲ 1804 ਈਸਵੀ ਸ਼ਾਇਦ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦੇ ਵੇਲੇ ਦਾ ਵਾ। ਤੇ ਉਦੋਂ ਬਾਅਦ ਜਿਹੜੀ ਆਪਣੇ ਤੇ ਆਹ ਦੂਸਰਾ ਸਿੱਕਾ ਵਾ, ਜਦੋਂ ਕਿਤੇ ਅੰਗਰੇਜ਼ਾਂ ਦਾ ਰਾਜ ਹੋਇਆ, ਕੁਈਨ ਵਿਕਟੋਰੀਆ ਦਾ ਉਹ ਸਿੱਕਾ ਹੋਣਾ ਵਾ। ਇਹ ਦੋ ਸਿੱਕੇ ਆਪਣੇ ਕੋਲ ਪੁਰਾਤਨ ਪਏ ਆ। ਤੇ ਸਾਰਿਆਂ ਸਿੱਖ ਸੰਗਤਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਕਰਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।